ਜੀ ਅਸੀਂ ਖੜੇ ਹੋਏ ਆ ਅੱਜ ਇੱਥੇ ਤਪੇ ਦੀ ਦਾਣਾ ਮੰਡੀ 'ਚ ਆ ਸਟੇਜ ਵੇਖ ਲੋ ਲੱਗ ਰਹੀ ਆ ਪਿੱਛੇ ਸਫਾਈ ਹੋ ਗਈ ਸਾਰੀ ਔਰ ਤੁਹਾਡਾ ਸਾਰੇ ਪੰਜਾਬ ਵਾਲਿਆਂ ਦਾ ਅਸੀਂ ਇੱਥੇ ਇੰਤਜ਼ਾਰ ਕਰ ਰਹੇ ਆ ਕੱਲ ਨੂੰ ਵੈਸੇ ਕਿਸਾਨ ਯੂਨੀਅਨਾਂ ਨੇ ਵੀ ਆ ਬਾਪੂ ਤਰਸੇਮ ਸਿੰਘ ਹੋਰ ਆਣੇ ਵੀ ਔਰ ਬਹੁਤ ਸਾਰੇ ਹੋਰ ਸਾਰੇ ਜਿਹੜੇ ਪੰਥ ਹਤਾਇਸ਼ੀ ਨੇ ਪੰਜਾਬ ਹਤਾਇਸ਼ੀ ਨੇ ਸਾਰਿਆਂ ਨੇ ਵੀਡੀਓ ਪਾਤੇ ਨੇ ਕਿ ਪਹੁੰਚੋ ਕਿ ਕੱਲਾ ਰੈਲੀ ਨਹੀਂ ਕਰਨਾ ਐਮ ਨਹੀਂ ਗਏ ਬਾਕੀ ਪਾਰਟੀਆਂ ਵਾਲੇ ਕਰਦੇ ਨੇ ਸਾਡਾ ਮਕਸਦ ਇਹਨਾਂ ਹੈ ਕਿ ਜੇ ਕੋਈ ਬੰਦਾ ਪੁਲਿਸ ਧੱਕਾ ਕਰੇ ਐਫ ਆਈ ਆਰ ਕਰਕੇ ਵੀ ਧੱਕਾ ਕਰਦੀ ਜਿਵੇਂ ਅਸੀਂ ਗੱਲ ਗੋਨਿਆਂ ਆਣੇ ਗਏ ਸੀ ਉਹ ਪਰਿਵਾਰ ਸੜਕਾਂ ਤੇ ਰੁਲਦਾ ਫਿਰਦਾ ਔਰ ਪੁਲਿਸ ਉਹਨਾਂ ਨੂੰ ਇਨਸਾਫ ਨਹੀਂ ਦੇ ਰਹੀ ਔਰ ਜਾਂ ਜਿਵੇਂ ਕਿ ਉਹ ਮਾਰੇ ਅਹਬੋਰ ਤਾਲੇ ਕਾਂਟ ਤੋਂ ਬਾਅਦ ਜਿਹੜੇ ਮੁੰਡੇ ਮਾਰੇ ਨੇ ਜੋ ਉਹਨਾਂ ਨਾਲ ਧੱਕਾ ਹੋ ਰਿਹਾ ਹੈ ਕੋਈ ਕਾਰਵਾਈ ਨਹੀਂ ਕਰ ਰਹੇਗੇ ਉਹ ਸਿਲਸਲੇ 'ਚ ਅਸੀਂ ਇੱਕ ਤੁਹਾਨੂੰ ਪੂਰਾ ਐਕਟ ਦੇ ਵਿੱਚ ਅਮੈਂਡਮੈਂਟ ਦੇਵਾਂਗੇ ਉਸ ਅਮੈਂਡਮੈਂਟ ਨਾਲ ਤੁਹਾਨੂੰ ਸਿਰਫ ਪੋਲਿਟੀਕਲ ਅਥਾਰਟिटीज ਜਾਂ ਪੋਲਿਟੀਕਲ ਅਥਾਰਟੀਆਂ ਚਾਕਣ ਦੀ ਲੋੜ ਨਹੀਂ ਬਲਕਿ ਉਹ ਜਿਹੜੀ ਪੁਲਿਸ ਕੰਪਲੇਂਟ ਅਥਾਰਟੀ ਬਣੂਗੀ ਉਹਦੇ ਤੋਂ ਇਨਸਾਫ ਲਿਆ ਜਾ ਸਕੂਗਾ ਔਰ ਇਹ ਤਾਂ ਬਣੂਗਾ ਜੇ ਪੰਜਾਬ ਦੇ ਸਾਰੇ ਲੋਕ ਆਉਣਗੇ ਔਰ ਇਹਦੇ ਹੱਕ 'ਚ ਖੜਨਗੇ ਫਿਰ ਆਪਾਂ ਕੋਈ ਜ਼ਬਰ ਨਹੀਂ ਹੋਊਗਾ ਪੁਲਿਸ ਜਾਂ ਜ਼ਬਰ ਕਿਸੇ ਹੱਦ ਤੱਕ ਆਪਰ ਰੋਕਾਂਗੇ ਪਰ ਮਸਲਾ ਇੱਕੋ ਹੈ ਕਿ ਨਾ ਤਾਂ ਇਹ ਝਾੜੂ ਵਾਲੇ ਚਾਹੁੰਦੇ ਨੇ ਨਾ ਭਾਜਪਾ ਚਾਹੁੰਦੀ ਹੈ ਨਾ ਕਾਂਗਰਸ ਚਾਹੁੰਦੀ ਹੈ ਤੇ ਨਾ ਘாலி ਚਾਹੁੰਦੇ ਨੇ ਕਿਉਂਕਿ ਇਹਨਾਂ ਨੇ ਧੱਕੇ ਕਰਨੇ ਹੁੰਦੇ ਸਰਕਾਰ ਚ ਆ ਕੇ ਆਪਾਂ ਉਹ ਹੈ ਜਿਨ੍ਹਾਂ ਨਾਲ ਧੱਕੇ ਹੁੰਦੇ ਨੇ ਸੋ ਤੁਸੀਂ ਸਾਰੇ ਨਾਲ ਖੜੇ ਹੋ ਜੇ ਤਾਂ ਜੋ ਇਹਨਾਂ ਪੋਲਿਟੀਕਲ ਪਾਰਟੀਆਂ ਤੇ ਦਬਾਅ ਪਾ ਕੇ ਇਹਨਾਂ ਤੋਂ ਆਪਾਂ ਉਹ ਕਰਵਾ ਸਕੀਏ ਕਿ ਜੁਰਮ ਅਕੇ ਤੋਂ ਨਾ ਹੋਵੇ ਤੇ ਜਿਨ੍ਹਾਂ ਨਾਲ ਪਹਿਲਾਂ ਹੋਇਆ ਉਹਨਾਂ ਨੂੰ ਇਨਸਾਫ ਦਿਵਾ ਸਕੀਏ ਵਾਇਗੁਰੂ ਸਾਹਿਬ ਵਾਇਗੁਰੂ ਜੀ ਦੀ ਫਤਿਹ ਜ਼ਬਰ ਦੇ ਖਿਲਾਫ 13 ਤਰੀਕ ਕੱਲ ਨੂੰ ਹੈ ਐਤਵਾਰ ਦੇ ਇਹਨਾਂ 13 ਜੁਲਾਈ ਹੈ ਪਾਪਾ ਦੀ ਦਾਣਾ ਮੰਡੀ ਅਸੀਂ ਖੜੇ ਆ ਟੈਂਟ ਲੱਗ ਗਿਆ ਸਟੇਜ ਲੱਗ ਗਈ ਹੈ ਸੋ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਜ਼ਬਰ ਦਾ ਮੂੰਹ ਤੋੜ ਜਵਾਬ ਦੇਣ ਲਈ ਸਾਨੂੰ ਸਾਰੇ ਪੰਜਾਬੀਆਂ ਨੂੰ ਪਾਰਟੀਆਂ ਤੋਂ ਧੜਿਆਂ ਤੋਂ ਹਸਾਨਿਤ ਦੇ ਨਾਤੇ ਸਾਨੂੰ ਸਾਰਿਆਂ ਨੂੰ ਜੋ ਇਹ ਜ਼ਬਰ ਸਰਕਾਰ ਕਰ ਰਹੀ ਆ ਕਈ ਤਰੀਕਿਆਂ 'ਚ ਜ਼ਬਰ ਆ ਇੱਕ ਤਰੀਕੇ ਨਾਲ ਨਹੀਂ ਹੋ ਰਿਹਾ ਤੁਹਾਡੀ ਲੈਂਡ ਪੂਲਿੰਗ ਨੀਤੀ ਦਾ ਜ਼ਮੀਨਾਂ ਵੀ ਦੱਬੀਆਂ ਜਾ ਰਹੀਆਂ ਸੋਨੇ ਪਾਣੀਆਂ ਯਾਰਾਂ ਪਾਣੀਆਂ ਜਾ ਰਹੀਆਂ ਨੇ ਬਹੁਤ ਤਰ੍ਹਾਂ ਦੇ ਜ਼ਬਰ ਨੇ ਪੁਲਸ ਦਾ ਜ਼ਬਰ ਆ ਇਹ ਸਾਰੇ ਜ਼ਬਰ ਦੇ ਖਿਲਾਫ ਮੇਰਾ ਵੀ ਤੁਹਾਨੂੰ ਅਪੀਲ ਆ ਕਿ ਵੱਧ ਤੋਂ ਵੱਧ ਕੱਲ ਨੂੰ ਇਹ ਦਾਣਾ ਮੰਡੀ ਹੈਗੀ ਤਫਾ ਮੰਡੀ ਤਾਜੋਕੇ ਰੋਡ ਤਾਜੋਕੇ ਨੂੰ ਸੜਕ ਜਾਂਦੇ ਆ ਤਪੇ ਤੋਂ ਉੱਥੇ ਪਹੁੰਚਣ ਦੀ ਅਪੀਲ ਕਰਦੇ ਆ ਵਾਇਰ ਜੀ ਖਾਲਸਾ ਵਾਹਿਗੁਰੂ ਜੀ